ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਿਵੇਂ ਹੋਈ, ਕਿੰਨੇ ਮਹਾਨ ਸਤਿਪੁਰਸ਼ਾਂ ਦੀ ਇਹਦੇ ਵਿੱਚ ਬਾਣੀ ਹੈ, ਇਹ ਵਿਚਾਰ ਆਪਾਂ ਲੜੀਵਾਰ 4 ਦਿਨ ਕਰਨੀ ਹੈ। 4 ਤਰੀਕ ਨੂੰ ਸਤਿਗੁਰਾਂ ਦਾ ਪਹਿਲਾ ਪ੍ਰਕਾਸ਼ ਪੁਰਬ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸ਼ਬਦ ਨੂੰ ਆਪਣੇ ਸਰੀਰਕ ਸਰੂਪ ਦੇ ਵਿੱਚ ਪਹਿਲੇ ਜਾਮੇ ਅੰਦਰ ਹੀ ਗੁਰੂ ਦਾ ਰੁਤਬਾ ਦੇ ਦਿੱਤਾ। ਜਦੋਂ ਸਿੱਧਾਂ ਨੇ ਸਵਾਲ ਕੀਤਾ, ਤੇਰਾ ਕਵਣ ਗੁਰੂ ਕਿਸ ਕਾ ਤੂੰ ਚੇਲਾ, ਸਤਿਗੁਰੂ ਫਰਮਾਨ ਕਰਦੇ ਨੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਨਾਲ ਹੀ ਸਾਹਿਬ ਆਖਿਆ ਵੀ ਜਗਤ ਬਣਿਆ ਸ਼ਬਦ ਤੋਂ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਸਾਰਿਆਂ ਤੋਂ ਪਹਿਲੋਂ ਆਵਾਜ਼ ਦੀ ਧੁਨ ਦੀ ਉਤਪਤੀ ਹੈ ਤੇ ਸਤਿਗੁਰਾਂ ਆਖਿਆ ਜਿਸ ਧੁਨ ਤੋਂ ਜਗਤ ਦੀ ਉਤਪਤੀ ਹੋਈ ਉਸੇ ਧੁਨ ਦੇ ਨਾਲ ਮੈਂ ਤੇਰਾ ਸੰਬੰਧ ਜੋੜਦਾ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਸ਼ਬਦ ਸਰੂਪ ਗੁਰੂ ਹਨ, ਇਹਨਾਂ ਦੀ ਬੜੀ ਵੱਡੀ ਮਹਾਨਤਾ ਹੈ ਸਿੱਖ ਜਗਤ ਦੇ ਅੰਦਰ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਨੂੰ ਇਹ ਰੁਤਬਾ ਮਿਲਿਆ ਹੈ, ਇਨਸਾਨੀ ਨਸਲ ਦੇ ਸ਼ਬਦ ਰੂਪ ਗੁਰੂ ਹਨ। ਇਹਨੂੰ ਗੁਰਬਾਣੀ ਵਿੱਚ ਦਸਵੇਂ ਪਾਤਸ਼ਾਹ ਨੇ ਆਖਿਆ, ਜਾਗਤ ਜੋਤ ਜਪੈ ਨਿਸਬਾਸਰ, ਦਿਨ ਰਾਤ। ਸਾਡਾ ਇਹ ਪਥ ਪ੍ਰਦਰਸ਼ਕ ਹਨ। ਤੇ ਇਸ ਸ਼ਬਦ ਗੁਰੂ ਦੇ ਵਿੱਚ 36 ਮਹਾਂਪੁਰਸ਼ਾਂ ਦੀ ਇਲਾਹੀ ਬਾਣੀ ਸਤਿਗੁਰਾਂ ਨੇ ਸਮੋਈ ਹੈ। 36 ਮਹਾਨ ਸਤਿਪੁਰਸ਼।
ਇਹਨਾਂ ਮਹਾਂਪੁਰਸ਼ਾਂ ਦੇ ਵਿੱਚੋਂ 6 ਗੁਰੂ ਸਾਹਿਬਾਨ ਆਪ ਹਨ, 15 ਭਾਰਤ ਵਰਸ਼ ਦੇ ਵੱਖ-ਵੱਖ ਖੇਤਰਾਂ ਦੇ 12ਵੀਂ ਸਦੀ ਤੋਂ ਲੈ ਕੇ 16ਵੀਂ ਸਦੀ ਤੱਕ ਵਿਚਰੇ ਭਗਤ ਹਨ, ਜਿਨ੍ਹਾਂ ਦੀ ਪਾਵਨ ਬਾਣੀ ਨੂੰ ਸਤਿਗੁਰਾਂ ਨੇ ਇਹਦੇ ਵਿੱਚ ਸ਼ਾਮਲ ਕੀਤਾ ਹੈ। ਤੇ ਇਹ ਭਗਤ ਕਿਸੇ ਇੱਕ ਜਾਤੀ ਦੇ ਨਹੀਂ, ਇਹਨਾਂ ਵਿੱਚ ਹਿੰਦੂ ਵੀ ਹਨ, ਮੁਸਲਮਾਨ ਵੀ ਹਨ ਤੇ ਕਥਿਤ ਬਹੁਤ ਸਾਰੀਆਂ ਉੱਚੀਆਂ ਜਾਤਾਂ ਜਿਹੜੀਆਂ ਨੇ ਉਹ ਉੱਚੀਆਂ ਜਾਤਾਂ ਵਾਲੇ ਵੀ ਨੇ ਤੇ ਬਿਲਕੁਲ ਨੀਵੀਆਂ ਜਾਤਾਂ ਜਿਨ੍ਹਾਂ ਨਾਲ ਸਮੇਂ ਦੀ ਲੋਕਾਈ ਨਫ਼ਰਤ ਕਰਦੀ ਹੈ, ਜਿਨ੍ਹਾਂ ਨੂੰ ਉੱਚੀ ਜਗ੍ਹਾ ਤੇ ਆਪਣੇ ਬਰਾਬਰ ਮੰਜੇ ਤੇ ਨਹੀਂ ਬਹਿਣ ਦਿੱਤਾ ਜਾਂਦਾ, ਉਹਨਾਂ ਦੀ ਪਾਵਨ ਬਾਣੀ। ਤੇ ਉਸ ਸਮੇਂ ਦੇ ਇਹ ਭਗਤ ਛੋਟੇ-ਛੋਟੇ ਕਾਰੋਬਾਰੀ ਵੀ ਸਨ। ਫਿਰ ਸਾਰਿਆਂ ਦੀ ਜਾਤ ਇੱਕ ਨਹੀਂ, ਸਾਰਿਆਂ ਦੀ ਭਾਸ਼ਾ ਇੱਕ ਨਹੀਂ। ਕਿਉਂ? ਕਿਉਂਕਿ ਸਤਿਗੁਰਾਂ ਇਹ ਗੱਲ ਬਾਣੀ ਵਿੱਚ ਆਖੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਤਿਗੁਰਾਂ ਆਖਿਆ ਅਸੀਂ ਇਹ ਵਰਣ ਵੰਡ, ਇਹ ਜਾਤ ਪਾਤ ਦੀ ਵੰਡ, ਮਜ਼੍ਹਬੀ ਵੰਡਾਂ ਨੂੰ ਦੂਰ ਕਰਕੇ ਸਮੁੱਚੀ ਮਾਨਵਤਾ ਨੂੰ ਸਰਬੱਤ ਦੇ ਭਲੇ ਦਾ ਉਪਦੇਸ਼ ਦਿੰਦਿਆਂ ਇੱਕ ਰੱਬ ਦੇ ਸਾਏ ਹੇਠਾਂ ਇਕੱਤਰ ਕਰਨਾ, ਇੱਕ ਪਰਮਾਤਮਾ ਦੇ ਪੁਜਾਰੀ ਬਣਾਉਣਾ। ਹੁਣ ਇਹ ਜਿਹੜੇ ਭਗਤਾਂ ਦੀ ਬਾਣੀ ਸ਼ਾਮਲ ਕੀਤੀ, ਇਹਨਾਂ ਦੇ ਵਿੱਚ ਹਿੰਦੀ ਭਾਸ਼ਾ ਬੋਲਣ ਵਾਲੇ ਵੀ ਨੇ, ਕਿਸੇ ਦੀ ਭਾਸ਼ਾ ਬਿਰਜੀ ਸੀ, ਕਿਸੇ ਦੀ ਮਰਾਠੀ, ਕਿਸੇ ਦੀ ਠੇਠ ਪੰਜਾਬੀ ਜਾਂ ਸੰਤ ਭਾਸ਼ਾ ਹੈ। ਇਹਨਾਂ ਤੋਂ ਇਲਾਵਾ 4 ਗੁਰੂ ਘਰ ਦੇ ਅੰਨ ਭਗਤ ਸ਼ਰਧਾਲੂ ਹਨ ਅਤੇ 11 ਭੱਟ ਨੇ। ਭੱਟ ਜਿਹੜੇ ਨੇ ਇਹ ਗਵੱਈਆਂ ਨੂੰ ਕਿਹਾ ਜਾਂਦਾ ਹੈ। ਜਿਵੇਂ ਭੱਟਾਂ ਦੇ ਸਵਈਏ ਅੱਜ ਵੀ ਗਾਏ ਜਾਂਦੇ ਨੇ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ, ਤੇ ਭੱਟਾਂ ਦੀ ਕੁੱਲ ਵਿੱਚੋਂ ਪੀੜ੍ਹੀ ਦਰ ਪੀੜ੍ਹੀ ਇਹ ਸੇਵਾ ਉਹ ਨਿਭਾ ਰਹੇ ਹਨ। ਇਹ ਭੱਟ ਆਪਣੇ ਆਪ ਨੂੰ ਬ੍ਰਾਹਮਣ ਵਿਦਵਾਨ ਅਖਵਾਉਂਦੇ ਸਨ, ਉੱਚ ਕੋਟੀ ਦੇ ਵਿਦਵਾਨ, ਜਿਹੜੇ ਮੁੱਖ ਤੌਰ ਤੇ ਵੱਖ-ਵੱਖ ਥਾਵਾਂ ਤੇ ਭ੍ਰਮਣ ਕਰਕੇ ਧਾਰਮਿਕ ਬੈਠਕਾਂ ਜਾਂ ਇਕੱਤਰਤਾਵਾਂ ਵਿੱਚ ਸ਼ਾਮਲ ਹੋ ਕੇ ਆਪਣੀ ਵਿਦਵਤਾ ਅਤੇ ਗਿਆਨ ਦੇ ਡੂੰਘੇ ਅਨੁਭਵਾਂ ਦੇ ਰਾਹੀਂ ਮਾਨਵ ਸਮਾਜ ਨੂੰ ਪਰਮਾਤਮਾ ਦੀ ਹਸਤੀ ਨਾਲ ਜੋੜਨ ਦੀ ਭੂਮਿਕਾ ਨਿਭਾਉਂਦੇ ਰਹੇ ਹਨ। ਹੁਣ ਇਹ 36 ਜਿਹੜੇ ਸਾਰੇ ਪਰਮਾਤਮਾ ਦੇ ਪ੍ਰੇਮੀ ਨੇ, ਜਿਨ੍ਹਾਂ ਪ੍ਰੇਮੀਆਂ ਦੀ ਬਾਣੀ, ਜਿਨ੍ਹਾਂ ਭਗਤਾਂ ਦੀ, ਗੁਰੂਆਂ ਦੀ ਬਾਣੀ ਸਤਿਗੁਰਾਂ ਨੇ ਸ਼ਾਮਲ ਕੀਤੀ, ਇਹਨਾਂ ਨੂੰ ਸਿੱਖ ਧਰਮ ਦੇ ਬਾਨੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੇ ਸਮੇਂ ਤੋਂ ਹੀ ਇਕੱਤਰ ਕਰਨ ਦਾ ਸਿਲਸਿਲਾ ਚੱਲ ਪਿਆ। ਬੜਾ ਵੱਡਾ ਭਰਮਣ ਕਰਕੇ ਸਤਿਗੁਰਾਂ ਨੇ ਇਸ ਪਾਕ ਬਾਣੀ ਦੀ ਇਕੱਤਰਤਾ ਕੀਤੀ। ਜਿਹੜੀਆਂ ਅਸੀਂ ਚਾਰ ਉਦਾਸੀਆਂ ਦਾ ਜ਼ਿਕਰ ਕਰ ਰਹੇ ਹਾਂ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੇ ਸਰੀਰਕ ਕਾਲ ਸਮੇਂ ਗੁਰਤਾ ਗੱਦੀ ਦੇ ਕਾਲ ਵਿੱਚ ਇਹਨਾਂ ਯਾਤਰਾਵਾਂ ਦੇ ਤਹਿਤ ਤਕਰੀਬਨ 19,000 ਕਿਲੋਮੀਟਰ ਦਾ ਭਰਮਣ ਕਰਕੇ ਉਸ ਸਮੇਂ ਦੇ ਵਿਸ਼ਵ ਸਮਾਜ ਨੂੰ ਅਕਾਲ ਪੁਰਖ ਦੀ ਪਰਮ ਸ੍ਰੇਸ਼ਟ ਵਡਿੱਤਨ ਦੀ ਸੋਝੀ ਕਰਵਾਈ ਤੇ ਸਹੀ ਧਰਮ ਅਰਥਾਂ ਦਾ ਬੋਧ ਕਰਵਾਇਆ ਵੀ ਧਰਮ ਹੈ ਕੀ। ਇਹ ਸਨ ਉਹਨਾਂ ਦੀਆਂ ਆਪਣੀਆਂ ਚਾਰ ਉਦਾਸੀਆਂ ਤੇ ਲੰਮੀਆਂ ਫੇਰੀਆਂ। ਇਹਨਾਂ ਫੇਰੀਆਂ ਦੇ ਦੌਰਾਨ ਜਿਨ੍ਹਾਂ ਨੂੰ ਉਹਨਾਂ ਨੇ ਪੂਰਾ ਕਰਨ ਵਿੱਚ ਤਕਰੀਬਨ 24 ਸਾਲ ਤੱਕ ਦਾ ਲੰਮਾ ਸਫ਼ਰ, ਲੰਮਾ ਸਮਾਂ ਤੈਅ ਕੀਤਾ ਜੀ। 24 ਸਾਲ ਸਤਿਗੁਰੂ ਭਰਮਣ ਕਰਦੇ ਰਹੇ। 24 ਸਾਲਾਂ 'ਚ ਇਹ 39,000 ਕਿਲੋਮੀਟਰ ਦਾ ਲਗਭਗ ਜਿਹੜਾ ਹੈ ਅੰਦਾਜ਼ੇ ਲਾਏ ਗਏ ਨੇ ਕਿ ਇਹ ਸਫ਼ਰ ਉਹਨਾਂ ਨੇ ਇੰਨਾ ਤੈਅ ਕੀਤਾ ਤੇ 24 ਸਾਲਾਂ ਦਾ ਸਮਾਂ ਉਹਨਾਂ ਨੂੰ ਲੱਗਦਾ ਹੈ। ਹੁਣ ਜਿੱਥੇ ਜਿੱਥੇ ਸਤਿਗੁਰੂ ਜਾਂਦੇ ਨੇ, ਇਸ ਭਰਮਣ ਦੇ ਦੌਰਾਨ, ਇਹਨਾਂ ਉਦਾਸੀਆਂ ਦੇ ਦੌਰਾਨ, ਇਹਨਾਂ ਫੇਰੀਆਂ ਦੇ ਦੌਰਾਨ ਉਹ ਕਈ ਪ੍ਰਕਾਰ ਦੇ ਭਗਤਾਂ ਨੂੰ, ਸਾਧੂਆਂ ਨੂੰ, ਸੰਤਾਂ ਨੂੰ ਆਪਣੇ ਸੰਪਰਕ ਵਿੱਚ ਲੈ ਕੇ ਉਹਨਾਂ ਨਾਲ ਮਿਲਦੇ ਹਨ, ਆਪਣੇ ਸੰਬੰਧ ਉਹਨਾਂ ਨਾਲ ਜੋੜਦੇ। ਜਿੱਥੇ ਵੀ ਦਾਤਾ ਜੀ ਗਏ, ਭਾਵੇਂ ਉਹ ਸਿੱਧਾਂ ਦਾ ਮੇਲ ਹੋਵੇ, ਭਾਵੇਂ ਭਗਤਾਂ ਦਾ ਮੇਲ ਹੋਵੇ, ਵਿਰੋਧਤਾ ਨਹੀਂ ਕੀਤੀ ਕਿਸੇ ਦੀ। ਹਰ ਇੱਕ ਦੇ ਖਿਆਲ, ਹਰ ਇੱਕ ਦੇ ਵਿਚਾਰਾਂ ਨੂੰ ਬਾਬੇ ਨੇ ਸਰਵਣ ਕੀਤਾ ਹੈ। ਉਹ ਭਾਵੇਂ ਮੰਦਰ ਦੇ ਪੁਜਾਰੀ ਸਨ ਜਗਨਨਾਥਪੁਰੀ ਦੀ ਧਰਤੀ ਵਿੱਚ, ਉਹ ਭਾਵੇਂ ਮਸਜਿਦ ਵਿੱਚ ਜਾਣ ਦੀ ਗੱਲ ਹੋਵੇ, ਉਹ ਭਾਵੇਂ ਕਿਸੇ ਹੰਕਾਰੀ ਵਿਦਵਾਨ ਪੰਡਤ ਦੀ ਗੱਲ ਹੋਵੇ, ਬਾਬਾ ਸਾਰਿਆਂ ਨੂੰ ਮਿਲਦਾ ਹੈ, ਸਾਰਿਆਂ ਦੇ ਨਾਲ ਗੱਲਬਾਤ ਕਰਦਾ ਹੈ ਤੇ ਸਾਰਿਆਂ ਨਾਲ ਆਪਣਾ ਸਨੇਹ ਵੀ ਪ੍ਰਗਟ ਕਰਦਾ ਹੈ। ਹੁਣ ਜਦੋਂ ਦਾਤਾ ਜਾਂਦਾ ਹੈ ਤੇ ਜਿੱਥੇ ਜਿੱਥੇ ਜਾਂਦਾ ਸਤਿਗੁਰੂ ਇਸ ਦੌਰਾਨ ਆਪਣੇ ਵੱਲੋਂ ਜੋ ਵੀ ਧੁਰ ਕੀ ਬਾਣੀ ਗੁਰੂ ਸਾਹਿਬਾਂ ਨੇ ਰਚੀ, ਉਹ ਸਾਰੀ ਬਾਣੀ ਨੂੰ ਵੀ ਇਕੱਤਰ ਕਰਦੇ ਨੇ। ਇੱਕ ਪੋਥੀ ਸਤਿਗੁਰਾਂ ਦੇ ਕੋਲ ਇਹਨਾਂ ਉਦਾਸੀਆਂ ਦੇ ਦੌਰਾਨ ਤਿਆਰ ਹੋ ਗਈ। ਆਸਾ ਹੱਥ, ਕਿਤਾਬ ਕੱਛ, ਹੱਥ ਵਿੱਚ ਸੋਟਾ। ਇਹ ਆਪਣੀ ਪੋਥੀ ਭਾਈ ਗੁਰਦਾਸ ਜੀ ਕਿਧਰੇ ਬਾਬਾ ਨਾਲ ਰੱਖਦਾ ਹੈ।
ਹੁਣ ਜਿੱਥੇ ਬਾਬਾ ਜਾਂਦਾ ਹੈ, ਕਿਸੇ ਨੂੰ ਸੋਟਾ ਨਹੀਂ ਮਾਰਦਾ। ਆਪਾਂ ਤੇ ਡੰਡੇ ਨਾਲ ਡਰਾ ਰਹੇ ਨਾ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਬਾਣੀ ਪੜ੍ਹੋ, ਇਸ ਬਾਣੀ ਦੀ ਬੇਅਦਬੀ ਤੁਸੀਂ ਨਹੀਂ ਕਰਨੀ। ਆਪਾਂ ਡੰਡੇ ਦੇ ਜ਼ੋਰ ਨਾਲ ਹੀ ਕੁਝ ਕਰ ਰਹੇ ਹਾਂ। ਭੈਣ ਜੀ, ਇੱਧਰ ਦੇ ਪੱਖੇ ਚੱਲਣ ਦਿਓ ਆ ਜਿਹੜੇ ਨੇ। ਵੀ ਬਾਣੀ ਦੀ ਬੇਅਦਬੀ ਨਹੀਂ ਕਰਨੀ, ਬਾਣੀ ਅਨੁਸਾਰ ਆਪਣੇ ਜੀਵਨ ਨੂੰ ਜਿਉਣਾ ਹੈ। ਪਰ ਉਹਨਾਂ ਨੇ ਬਾਣੀ ਨੂੰ ਗਾ ਗਾ ਕੇ ਬਾਣੀ ਦੀ ਮਹਾਨਤਾ ਨੂੰ ਦਰਸਾਇਆ ਲੋਕਾਂ ਦੇ ਵਿੱਚ ਵੀ ਬਾਣੀ ਹੈ ਕੀ। ਸਤਿਗੁਰ ਇੱਕੋ ਹੀ ਸ਼ਬਦ ਬੋਲਦੇ ਨੇ, ਜਿਹਨੂੰ ਉਪਦੇਸ਼ ਦੇਣਾ ਉੱਥੇ ਬਹਿ ਕੇ ਗੱਲ ਕਹਿੰਦੇ ਨੇ, ਭਾਈ ਬਾਲੇ ਨੂੰ, ਭਾਈ ਮਰਦਾਨੇ ਨੂੰ ਨਾਲ ਲੈ ਕੇ ਚੱਲਦੇ ਨੇ ਤੇ ਭਾਈ ਬਾਲੇ ਨੂੰ ਇੱਕ ਆਵਾਜ਼ ਦਿੰਦੇ, ਭਾਈ ਬਾਲਾ ਰਬਾਬ ਵਜਾ, ਮਾਫ਼ ਕਰਨਾ ਮਰਦਾਨਾ ਰਬਾਬ ਵਜਾ, ਬਾਣੀ ਆਈ ਹੈ। ਭਾਈ ਸਾਹਿਬ ਜੀ ਰਬਾਬ ਵਜਾਉਂਦੇ ਨੇ, ਸਤਿਗੁਰੂ ਬਾਣੀ ਗਾਉਂਦੇ ਹਨ। ਉੱਚੀਆਂ ਧੁਨਾਂ ਦੇ ਵਿੱਚ ਬਾਣੀ ਨੂੰ ਗਾ ਗਾ ਕੇ ਗੁਰੂ ਸਾਹਿਬਾਂ ਨੇ ਜਦੋਂ ਮਾਨਵ ਜਾਤ ਨੂੰ ਇਹ ਪਾਕ ਬਾਣੀ ਸੁਣਾਈ, ਇਸ ਬਾਣੀ ਦੇ ਨਾਲ ਉਹਨਾਂ ਦੇ ਕਪਾਟ ਖੁੱਲ੍ਹ ਜਾਂਦੇ ਨੇ। ਸੱਜਣ ਠੱਗ ਵਰਗਿਆਂ ਦੇ ਖੋਲ੍ਹੇ ਕਪਾਟ। ਭੂਮੀਏ ਚੋਰ ਨੂੰ ਬਾਣੀ ਸੁਣਾਈ, ਉਹਦੀ ਜ਼ਿੰਦਗੀ ਤਬਦੀਲ ਕੀਤੀ। ਭਾਵ ਕਿ ਜਿੱਥੇ ਜਿੱਥੇ ਵੀ ਸਤਿਗੁਰੂ ਗਏ, ਜਿਹਦੇ ਜਿਹਦੇ ਕੰਨਾਂ ਵਿੱਚ ਇਸ ਬਾਣੀ ਦੀ ਗੂੰਜ ਪਾਈ, ਇਹ ਬਾਣੀ ਸੁਣਾ ਕੇ ਬਾਬੇ ਨੇ ਉਹਦੇ ਅੰਦਰਲੇ ਕਪਾਟ ਖੋਲ੍ਹ ਕੇ ਗੁਰਮਤਿ ਗਾਡੀ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ। ਫਿਰ ਬਾਣੀ ਦੀ ਵਿਚਾਰ ਕਰਕੇ ਸੁਣਾਉਂਦੇ ਤੇ ਇਸ ਬਾਣੀ ਦੇ ਨਾਲ ਸਤਿਗੁਰੂ ਮਾਨਵਤਾ ਨੂੰ ਜੋੜਦੇ ਸਨ, ਸਮੁੱਚੀ ਮਨੁੱਖਤਾ ਨੂੰ ਬਾਣੀ ਦੇ ਨਾਲ ਜੋੜਦੇ ਰਹੇ। ਹੁਣ ਜਿਹੜੀ ਉਹਨਾਂ ਤੋਂ ਪਹਿਲੋਂ, ਕਿਉਂਕਿ ਸਾਹਿਬਾਂ ਦਾ ਜਿਹੜਾ ਆਗਮਨ ਕਾਲ ਹੈ ਉਹ ਸਨ 1469 ਈਸਵੀ ਦਾ ਹੈ। 1539 ਤੱਕ ਸਤਿਗੁਰੂ ਜਗਤ ਵਿੱਚ ਰਹਿੰਦੇ ਨੇ। ਭਗਤ ਜਿਹੜੇ ਨੇ ਉਹ ਉਹਨਾਂ ਦੀ ਪੈਦਾਇਸ਼, ਉਹਨਾਂ ਦਾ ਆਗਮਨ 12ਵੀਂ ਸਦੀ ਦਾ ਹੈ। 12ਵੀਂ ਸਦੀ ਤੋਂ ਲੈ ਕੇ 16ਵੀਂ ਸਦੀ ਤੱਕ ਸਾਰੇ ਭਗਤਾਂ ਦੀ ਬਾਣੀ ਨੂੰ ਗੁਰੂ ਸਾਹਿਬ ਇਕੱਤਰ ਕਰਦੇ ਨੇ। ਹੁਣ ਜਿੰਨੇ ਵੀ ਉਹਨਾਂ ਤੋਂ ਪਹਿਲੋਂ ਭਗਤ ਹੋਏ ਨੇ, ਭੈਣ ਜੀ ਬਾਹਰ ਜਾ ਕੇ ਕਰ ਲਓ ਗੱਲਾਂ, ਫਿਰ ਮੈਨੂੰ ਟੋਕਦੇ ਹੋ ਵੀ ਬਾਬਾ ਜੀ ਟੋਕਦੇ ਨੇ, ਬਾਹਰ ਬਾਹਰ ਹੋ ਜਾਓ ਤੁਸੀਂ ਥੋੜ੍ਹਾ ਜਿਹਾ। ਜਿੰਨੇ ਭਗਤ ਉਹਨਾਂ ਦੇ ਕਾਰਜਕਾਲ ਤੋਂ ਪਹਿਲੋਂ ਹੋਏ, ਉਹਨਾਂ ਸਾਰਿਆਂ ਦੀ ਰਚੀ ਹੋਈ ਪਾਕ ਬਾਣੀ ਦੀ ਇਕੱਤਰਤਾ ਸਤਿਗੁਰੂ ਕਰਦੇ ਰਹੇ, ਉਹਨਾਂ ਨੂੰ ਇਕੱਠਿਆਂ ਕਰਦੇ ਰਹੇ।
ਹੁਣ ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਦਾ ਅਮਲ ਜਿਹੜਾ ਬਾਬੇ ਨਾਨਕ ਨੇ ਆਰੰਭ ਕਰ ਦਿੱਤਾ, ਜਿਨ੍ਹਾਂ ਦਾ ਇੱਕੋ ਹੀ ਮਕਸਦ ਸੀ ਕਿ ਮਾਨਵ ਜਾਤ ਨੂੰ ਸ਼ਬਦ ਗੁਰੂ ਦੇ ਨਾਲ ਜੋੜਨਾ, ਸ਼ਬਦ ਦੇ ਲੜ ਲਾਉਣਾ ਤੇ ਜਿਹੜੀ ਲੁਕਾਈ ਹੈ ਇਹਨੂੰ ਸਾਰੇ ਵਿਅਰਥ ਦੇ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਕੇ ਇੱਕ ਅਕਾਲ ਪੁਰਖ ਦੀ ਆਰਾਧਨਾ ਦੇ ਵਿੱਚ ਜੋੜਨਾ ਹੈ। ਜਦੋਂ ਲੁਕਾਈ ਅਕਾਲ ਪੁਰਖ ਦੀ ਆਰਾਧਨਾ ਵਿੱਚ ਲੱਗੇ, ਇਸ ਲੁਕਾਈ ਨੂੰ ਸ੍ਰਿਸ਼ਟੀ ਦੇ ਲੋਕਾਂ ਨੂੰ ਸਮਝ ਆਏ ਕਿ ਸ੍ਰਿਸ਼ਟੀ ਦਾ ਪਾਲਣਹਾਰ ਕੇਵਲ ਤੇ ਕੇਵਲ ਪਰਮੇਸ਼ਰ ਹੈ, ਅਕਾਲ ਪੁਰਖ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ। ਤੇ ਸਿੱਧਾਂ ਨੂੰ ਸਤਿਗੁਰਾਂ ਨੇ ਇਹ ਗੱਲ ਸਪਸ਼ਟ ਰੂਪ ਵਿੱਚ ਕਹਿ ਦਿੱਤੀ ਕਿ ਗੁਰੂ ਕੇਵਲ ਤੇ ਕੇਵਲ ਸ਼ਬਦ ਹੈ। ਜਿਹੜੇ ਮੈਂ ਪਹਿਲਾਂ ਬੋਲ ਪੜ੍ਹੇ ਨੇ, ਤੇਰਾ ਕਵਣ ਗੁਰੂ ਕਿਸ ਕਾ ਤੂੰ ਚੇਲਾ, ਸਤਿਗੁਰੂ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਸ਼ਬਦ ਗੁਰੂ ਦੇ ਲੜ ਸਾਨੂੰ ਸਾਰਿਆਂ ਨੂੰ ਸਤਿਗੁਰੂ ਲਾਣਾ ਚਾਹੁੰਦੇ ਨੇ। ਪਹਿਲੇ ਜਾਮੇ ਤੋਂ ਇਹ ਅਮਲ ਆਰੰਭ ਕਰ ਦਿੱਤਾ। ਤੇ ਸ਼ਬਦ ਗੁਰੂ ਦੇ ਨਾਲ ਜੋੜਨ ਵਾਸਤੇ ਸਤਿਗੁਰਾਂ ਨੇ ਆਪਣਾ ਹਰ ਹੀਲਾ ਵਸੀਲਾ ਵਰਤ ਕੇ ਸਾਨੂੰ ਜੋੜਨ ਦਾ ਯਤਨ ਕੀਤਾ। ਇੱਥੋਂ ਤੱਕ ਕਿ ਆਪਣੇ ਜੋਤੀ ਜੋਤ ਸਮਾਣ ਸਮੇਂ ਉਹਨਾਂ ਨੇ ਦੂਜੇ ਪਾਤਸ਼ਾਹ ਨੂੰ ਜਦੋਂ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਬਣਾ ਕੇ ਤਖਤ ਤੇ ਬਿਠਾਇਆ, ਉਹਨਾਂ ਨੂੰ ਇਹ ਪੋਥੀ ਭੇਟ ਕਰ ਦਿੱਤੀ, ਜਿਹਦੇ ਵਿੱਚ ਆਪਣੀ ਤੇ ਕਈ ਭਗਤਾਂ ਸੰਤਾਂ ਦੀ ਬਾਣੀ ਸੀ। ਇਸੇ ਤਰ੍ਹਾਂ ਇਹ ਅਮਲ ਚੱਲਿਆ। ਸਤਿਗੁਰੂ ਅੰਗਦ ਦੇਵ ਸਾਹਿਬ ਜੀ ਨੇ ਜਦੋਂ ਤਖਤ ਗੁਰੂ ਅਮਰਦਾਸ ਸਾਹਿਬ ਜੀ ਨੂੰ ਦਿੱਤਾ, ਉਹਨਾਂ ਕੋਲੇ ਪੋਥੀ ਆ ਗਈ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਵੀ ਇੱਕ ਪੋਥੀ ਜੋ ਬਾਣੀ ਰਚੀ, ਉਹ ਵੀ ਇਸ ਪੋਥੀ ਵਿੱਚ ਇਕੱਤਰ ਕਰ ਦਿੱਤੀ ਗਈ। ਇਸ ਬਾਣੀ ਦਾ ਹੌਲੀ ਹੌਲੀ ਸਾਹਿਬਾਂ ਦੇ ਦਰਬਾਰਾਂ ਵਿੱਚ ਗਾਇਨ ਹੋਣ ਲੱਗ ਪਿਆ। ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਉਹਨਾਂ ਨੇ ਆਪਣੇ ਕਾਰਜਕਾਲ ਵਿੱਚ ਹੀ ਇੱਕ ਮਨ ਘੜਤ ਦੀ ਸਾਖੀ ਆਪਾਂ ਸੁਣਾਂਗੇ। ਜ਼ਿਆਦਾਤਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਸੁਣਾਉਂਦੇ ਹਨ ਕਿ ਭਾਈ ਮਨੀ ਸਿੰਘ ਜੀ ਦੇ ਬੰਦ ਬੰਦ ਤਾਂ ਕੱਟੇ ਗਏ ਜੀ, ਉਹਨਾਂ ਪੋਥੀਆਂ ਗੁਟਕੇ ਤਿਆਰ ਕੀਤੇ। ਨਹੀਂ, ਗੁਟਕੇ ਜਿਹੜੇ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਸਮੇਂ ਤਿਆਰ ਹੋ ਗਏ ਸਨ। ਇਤਿਹਾਸਕ ਤੱਥ ਨੇ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਇਹ ਗੁਟਕੇ ਵੰਡ ਕੇ ਤਿਆਰ ਕਰਕੇ ਪੋਥੀਆਂ ਛੋਟੀਆਂ ਛੋਟੀਆਂ ਸੰਗਤਾਂ ਦੇ ਵਿੱਚ ਵੰਡੀਆਂ ਸਨ, ਬਾਣੀ ਦਾ ਪ੍ਰਚਾਰ ਆਰੰਭ ਕੀਤਾ ਸੀ।
ਇਸੇ ਤਰ੍ਹਾਂ ਇਹ ਪਾਕ ਬਾਣੀ ਧੰਨ ਸ਼੍ਰੀ ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ ਤੱਕ ਇਹਦਾ ਬਹੁਤ ਜ਼ਿਆਦਾ ਪ੍ਰਚਾਰ ਪ੍ਰਸਾਰ ਹੋ ਚੁੱਕਾ ਸੀ, ਭਾਵ ਕਿ ਇਸ ਬਾਣੀ ਦੀ ਮਹਾਨਤਾ ਵੱਧ ਚੁੱਕੀ ਸੀ। ਭਾਵੇਂ ਇਹਨੂੰ ਗੁਰੂ ਨਹੀਂ ਬਣਾਇਆ ਗਿਆ, ਅਜੇ ਪੋਥੀਆਂ ਦੇ ਸਰੂਪ ਵਿੱਚ ਹੈ। ਪੰਜਵੇਂ ਜਾਮੇ ਤੱਕ ਜਿਹੜਾ ਪ੍ਰਕਾਸ਼ ਅਸੀਂ ਪਹਿਲਾ ਪ੍ਰਕਾਸ਼ ਮਨਾਉਂਦੇ ਹਾਂ, ਉਦੋਂ ਇਸ ਪਾਵਨ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਸੀ ਮਿਲਿਆ। ਪੋਥੀ ਪਰਮੇਸ਼ਰ ਕਾ ਥਾਨ, ਇਹ ਬਾਣੀ ਦੇ ਸ਼ਬਦ ਨੇ। ਹੁਣ ਜਿਹੜੀ ਬਾਣੀ ਸਤਿਗੁਰੂ ਅਰਜਨ ਦੇਵ ਸਾਹਿਬ ਜੀ, ਜਿਨ੍ਹਾਂ ਨੂੰ ਇਹ ਵਰਦਾਨ ਮਿਲਿਆ, ਦੋਹਿਤਾ ਬਾਣੀ ਕਾ ਬੋਹਿਥਾ, ਉਹਨਾਂ ਨੇ ਵੀ ਰਚੀ, ਉਹ ਵੀ ਇਕੱਤਰ ਕਰਦੇ ਨੇ। ਉਹਨਾਂ ਨੇ ਆਪਣੇ ਜੀਵਨ ਵਿੱਚ ਜਿਹੜੀ ਬਾਣੀ ਰਚੀ, ਉਹ ਕੱਲਿਆਂ ਦੇ ਸ਼ਬਦ ਨੇ 2218 ਸ਼ਬਦ। ਸਮਾਂ ਆਇਆ ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਮਹਿਸੂਸ ਕੀਤਾ ਵੀ ਸਵਾਰਥੀ ਤੇ ਚਤਰ ਮਨੁੱਖ ਲਾਲਚ ਵਸ ਜਾਂ ਚੌਧਰ ਵਸ ਜਾਂ ਈਰਖਾ ਵਸ ਇਸ ਇਲਾਹੀ ਬਾਣੀ ਦੇ ਵਿੱਚ ਮਿਲਾਵਟ ਕਰਨ ਦੇ ਯਤਨ ਕਰਨਗੇ। ਤੇ ਇਹ ਕੁਝ ਹੋਇਆ ਜੀ ਸਾਡੇ ਸਿੱਖ ਜਗਤ ਦੇ ਇਤਿਹਾਸ ਵਿੱਚ ਬਹੁਤ ਕੁਝ ਮਿਲਾਵਟ ਦੇ ਰੂਪ ਵਿੱਚ ਪੇਸ਼ ਕੀਤਾ ਗਿਆ। ਅਜੇ ਤੱਕ ਅਸੀਂ ਸੋਧ ਨਹੀਂ ਕਰ ਸਕੇ। ਧਾਰਮਿਕ ਸਥਾਨਾਂ ਦੀ ਸਾਰੀ ਮਾਇਆ ਰਾਜਨੀਤਿਕ ਤੌਰ 'ਤੇ ਖਰਚ ਕਰ ਦਿੱਤੀ ਜਾਂਦੀ। ਨਾ ਸਾਡੇ ਕੋਲ ਚੰਗੇ ਪ੍ਰਚਾਰਕ ਨੇ ਖੋਜੀ ਤੇ ਨਾ ਸਾਡੇ ਕੋਲ ਉਹਨਾਂ ਲਈ ਸਮਾਂ, ਨਾ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਵੀ ਤੁਸੀਂ ਖੋਜ ਕੇ ਇਹਨੂੰ। ਅਜੇ ਤੱਕ ਸਾਡਾ ਦਸਮ ਗ੍ਰੰਥ ਦਾ ਰੌਲਾ ਹੈ, ਅਜੇ ਤੱਕ ਅਸੀਂ ਸੂਰਜ ਪ੍ਰਕਾਸ਼ ਦੇ ਰੌਲੇ ਵਿੱਚ ਹਾਂ ਵੀ ਆਹ ਛੰਦ ਪੜ੍ਹਦੇ ਨੇ, ਆਹ ਨਹੀਂ ਪੜ੍ਹਦੇ। ਪਿੱਛੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ 'ਤੇ ਬੜਾ ਕਟਾਕਸ਼ ਕੀਤਾ ਗਿਆ ਸੀ। ਉਹਨਾਂ ਜੋ ਬਿਆਨ ਕੀਤਾ ਉਹ ਸੂਰਜ ਪ੍ਰਕਾਸ਼ ਦੀ ਪੋਥੀ 'ਚੋਂ ਬਿਆਨ ਕੀਤਾ। ਅਸੀਂ ਕਿਉਂ ਨਹੀਂ ਕਰਦੇ ਵੀ ਉਹਨੂੰ ਉਹਦੇ ਵਿੱਚੋਂ ਕੱਢ ਦਿੱਤਾ ਜਾਏ? ਜੇ ਉਹ ਸਹੀ ਨਹੀਂ ਹੈ ਬੋਲ, ਜਿਨ੍ਹਾਂ ਨੂੰ ਅਸੀਂ ਸੁਣਾ ਹੀ ਨਹੀਂ ਸਕਦੇ ਸਟੇਜ 'ਤੇ, ਅਜੇ ਤੱਕ ਸਾਡੀਆਂ ਪੋਥੀਆਂ ਵਿੱਚ ਉਹ ਸ਼ਾਮਲ ਕਿਉਂ ਨੇ? ਬਸ ਇਹੋ ਜਿਹੇ ਪ੍ਰਚਾਰਕ ਪ੍ਰਸਾਰਕ ਭਰਤੀ ਕੀਤੇ ਜਾਂਦੇ ਨੇ ਜਿਹੜੇ ਪ੍ਰਬੰਧਕਾਂ ਦੇ ਗੋਡੇ ਟੇਕਣ ਤੱਕ ਸੀਮਤ ਰਹਿਣ, ਬਸ ਉਹਨਾਂ ਦੇ ਸਾਹਮਣੇ ਬੋਲਣ ਨਾ, ਖੋਜ ਨਹੀਂ। ਈਸਾਈਅਤ ਦਾ ਅੱਗੇ ਵੱਧ ਜਾਣਾ, ਉਹਨਾਂ ਦਾ ਉੱਚੇ ਮਰਤਬੇ 'ਤੇ ਪਹੁੰਚ ਜਾਣਾ ਇੱਕੋ ਹੀ ਕਾਰਨ ਹੈ। ਤੁਹਾਡੇ ਗ੍ਰੰਥੀ ਸਿੰਘ, ਤੁਹਾਡੇ ਪ੍ਰਚਾਰਕ ਤੁਹਾਡੇ ਘਰਾਂ 'ਚ ਹੱਥ ਜੋੜ ਰਹੇ ਨੇ ਵੀ ਸਾਡੇ ਬੱਚਿਆਂ ਦਾ ਪ੍ਰਬੰਧ ਕਰੋ। ਤੁਹਾਡੇ ਘਰਾਂ 'ਚ ਮਨੁੱਖ ਭੇਜ ਰਹੇ ਨੇ ਵੀ ਆਓ ਸਾਡੇ ਕੋਲ ਬੱਚੇ ਭੇਜੋ, ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਪੜ੍ਹਾਈ ਦਾ ਸਾਰਾ ਖਰਚਾ ਅਸੀਂ ਚੁੱਕਾਂਗੇ। ਇਹੀ ਫਰਕ ਹੈ ਉਹਨਾਂ 'ਚ। ਉਹਨਾਂ ਕੋਲ ਆਪਣਾ ਧਨ ਇੰਨਾ ਹੈ। ਪਿੱਛੇ ਇੱਕ ਧੀ ਨੇ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀ ਸੀ ਵੀਡੀਓ ਫੋਨ ਦੇ ਵਿੱਚ ਵੀ ਇੱਕ ਸਿੱਖ ਪ੍ਰੇਮੀ ਉਹਦੇ ਨਾਲ ਜੁੜਦਾ ਜਿਹੜਾ ਪੰਜ ਕਕਾਰੀ ਹੈ।
ਉਹ ਉਸ ਧੀ ਨੂੰ ਲਾਲਚ ਦੇ ਰਿਹਾ ਵੀ ਤੈਨੂੰ 36 ਲੱਖ ਰੁਪਈਆ ਸਾਲ ਦਾ ਦਿੱਤਾ ਜਾਏਗਾ, ਤੂੰ ਇਸੇ ਵੇਸ ਦੇ ਵਿੱਚ ਈਸਾਈਅਤ ਦਾ ਪ੍ਰਚਾਰ ਕਰਨਾ। ਆਪ ਵੀ ਉਹ ਕਰ ਰਿਹਾ, ਕਈ ਸਾਲਾਂ ਤੋਂ ਕਰ ਰਿਹਾ, ਅੰਮ੍ਰਿਤਧਾਰੀ ਸਿੰਘ ਪ੍ਰਚਾਰ ਈਸਾਈਅਤ ਦਾ ਕਰਦਾ ਪੈਸਾ ਲੈ ਕੇ। ਸਤਿਗੁਰਾਂ ਨੂੰ ਇਹ ਪਤਾ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਮਿਲਾਵਟ ਕੀਤੀ ਜਾ ਸਕਦੀ ਹੈ, ਤੇ ਗੁਰੂ ਸਾਹਿਬਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ, ਮਨ ਵਿੱਚ ਸਲਾਹਾਂ ਕੀਤੀਆਂ ਵੀ ਇਸ ਬਾਣੀ ਦੀ ਇਕੱਤਰਤਾ ਇੱਕ ਥਾਂ ਤੇ ਕੀਤੀ ਜਾਏ, ਇਹਦਾ ਇੱਕ ਪੋਥੀ ਸਰੂਪ ਤਿਆਰ ਕੀਤਾ ਜਾਏ। ਸਤਿਗੁਰਾਂ ਨੇ ਇਹ ਮਸ਼ਵਰਾ ਕਰਕੇ ਇਸ ਪਾਵਨ ਗ੍ਰੰਥ ਦੀ ਸਾਜਣਾ ਦਾ ਅਮਲ ਜਿਹੜਾ ਉਹ ਆਰੰਭ ਕੀਤਾ ਤੇ 4 ਸਾਲਾਂ 'ਚ ਇਹ ਗ੍ਰੰਥ ਪੂਰਾ ਹੁੰਦਾ ਜੀ। ਗੁਰੂ ਸਾਹਿਬ ਦਿਖਾਉਂਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਰਾਮਸਰ ਸਰੋਵਰ ਤੇ ਇਸ ਪੋਥੀ ਦੀ ਸੰਪੂਰਨਤਾ ਹੋਈ। ਆਪਾਂ ਸੰਪੂਰਨਤਾ ਦਿਵਸ ਵੀ ਮਨਾਉਂਦੇ ਹਾਂ। ਦੋ ਵੱਡੇ ਪੁਰਬ ਹਨ ਜਿਹੜੇ ਸਾਨੂੰ ਬੜੇ ਚਾਅ ਨਾਲ ਮਨਾਉਣੇ ਚਾਹੀਦੇ ਨੇ, ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਤੇ ਇੱਕ ਗੁਰਤਾ ਗੱਦੀ ਪੁਰਬ। ਉਹ ਗੁਰੂ ਜਿਹਦੇ ਸ਼ਬਦ ਦੀ ਗੂੰਜ ਅੱਜ ਸਮੁੱਚੀ ਮਾਨਵਤਾ ਵਿੱਚ ਹੈ, ਜਿਹਦੇ ਸ਼ਬਦ ਨੂੰ ਗਾਇਆ, ਜਿਹਦੇ ਸ਼ਬਦ ਨੂੰ ਸੁਣਿਆ, ਜਿਹਦੇ ਸ਼ਬਦ ਨੂੰ ਪੜ੍ਹਿਆ, ਸਾਡੇ ਅਨੰਤ ਰੋਗ ਅੱਜ ਵੀ ਠੀਕ ਹੋ ਰਹੇ ਨੇ। ਪਰ ਸਾਨੂੰ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਅੱਜ ਗੁਰਪੁਰਬ ਹੈ। ਅਸੀਂ 2-3 ਗੁਰਪੁਰਬ ਮਨਾਉਂਦੇ ਹਾਂ, 4 ਵੱਧ ਤੋਂ ਵੱਧ। ਇੱਕ ਸ਼ਹੀਦੀ ਦਿਹਾੜਾ ਪੰਜਵੇਂ ਪਾਤਸ਼ਾਹ ਦਾ, ਇੱਕ ਵਿਸਾਖੀ ਦਾ ਦਿਹਾੜਾ, ਤੇ 2 ਗੁਰਪੁਰਬ ਅਸੀਂ ਮੰਨੇ ਨੇ ਬਸ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਤੇ ਦਸਵੇਂ ਪਾਤਸ਼ਾਹ ਦਾ। ਉਹ ਵੀ ਬੜੇ ਜ਼ੋਰ ਸ਼ੋਰ ਨਾਲ ਨਹੀਂ ਮਨਾਏ ਜਾਂਦੇ। ਵੱਧ ਤੋਂ ਵੱਧ ਜਿਹੜੇ ਜਿੱਥੇ ਜਿਵੇਂ ਇੱਥੇ ਧਾਰਮਿਕ ਸਥਾਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹਨਾਂ ਦਾ ਦਿਹਾੜਾ ਲੰਘਿਆ ਸਾਨੂੰ ਪਤਾ ਵੀ ਨਹੀਂ, ਆਪਾਂ ਉਹਨੂੰ ਵੀ ਚੰਗੀ ਤਰ੍ਹਾਂ ਨਹੀਂ ਮਨਾ ਸਕਦੇ, ਕਿਉਂਕਿ ਹੌਲੀ ਹੌਲੀ ਸਾਡੇ ਅੰਦਰੋਂ ਇਹ ਚਾਅ ਉਮਾ ਸਮਾਪਤ ਹੁੰਦੇ ਜਾ ਰਹੇ ਨੇ। ਸਮਾਂ ਸਾਥੋਂ ਮੰਗ ਕਰਦਾ ਹੈ ਵੀ ਬਾਕੀ ਸਾਰੇ ਗੁਰਪੁਰਬ ਇਹਦੇ ਵਿੱਚ ਆ ਜਾਣੇ ਨੇ, ਕਿਉਂਕਿ 10 ਗੁਰੂਆਂ ਦੀ ਜੋਤ ਹੈ ਨਾ, ਜੇ 10 ਗੁਰੂਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਸਾਰਿਆਂ ਤੋਂ ਉੱਤਮ ਤਰੀਕੇ ਨਾਲ ਕਿਉਂ ਨਹੀਂ ਮਨਾਇਆ ਜਾਂਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਤੇ ਗੁਰਤਾ ਗੱਦੀ ਦਿਵਸ। ਗੁਰੂ ਰਹਿਮ ਕਰੇ ਸਾਨੂੰ ਇਹ ਸੋਝੀ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਸਤਿਗੁਰੂ ਦਇਆ ਕਰਨ। ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਸੰਪੂਰਨ ਜਾਣਕਾਰੀ ਜੋ ਦਿੱਤੀ ਹੋਈ ਹੈ, ਇਹ ਆਪਾਂ 4 ਦਿਨਾਂ ਵਿੱਚ ਸੰਖੇਪ ਰੂਪ ਵਿੱਚ ਸਾਂਝੀ ਕਰਾਂਗੇ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।